ਦੇਖ ਲੈ, ਦਾਦੀ ਪੋਤੀ ਲੜੀ ਜਾਂਦੀਆਂ। ਦਾਦੀ ਨੂੰ ਦੇ ਦੇ ਪੁੱਤ ਆਪਦੀ। ਮੱਖੀਆਂ ਤਾਂ ਜਮੀ ਨਹੀਂ ਆਉਂਦੀ ਤੁਹਾਡੀ ਵੀਡੀਓ 'ਚ।
ਤੂੰ ਖਾ ਲੈ ਬਸ।
ਤੂੰ ਖਾ ਲੈ ਪੁੱਤ, ਤੂੰ ਖਾ ਲੈ, ਤੂੰ ਖਾ ਲੈ ਪੁੱਤ।
ਹੱਥ ਨਾ ਪਾ।
ਤੂੰ ਖਾ, ਤੂੰ ਖਾ ਲੈ, ਖਾ ਲੈ ਪੁੱਤ। ਪੁੱਠੇ ਚਮਚੇ ਕਰ ਕਰ ਖਾਂਦੀ ਹੈ।
ਖਾ ਲੈ। ਹਾਏ ਜੀ।
ਮੇਹਰ, ਖਾ, ਚੀਜ਼ੀ ਖਾ ਪੁੱਤ, ਚੀਜ਼ੀ ਖਾਈ। ਮੇਹਰ ਚਾਕੀ ਉਹ ਖਾ ਗਈ, ਬੀਬੀ ਖਾ ਗਈ ਵੇ, ਵੇ ਬੀਬੀ ਖਾ ਗਈ ਵੇ। ਉਹ ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ, ਮੇਰਾ ਪੁੱਤ ਖਾ ਗਿਆ।
ਖਾ ਲੈ।
ਨੀ ਕਿੰਨਾ ਮਿੱਠਾ ਮੇਰੇ ਪੁੱਤ ਨੂੰ। ਉਹ ਕੱਢਤਾ, ਉਹ ਕੱਢਤਾ। ਦੇ, ਦੇ, ਦੇ। ਹਾਏ, ਭਰ ਲੈਣੀ। ਖਾ ਲਾ ਪੁੱਤ, ਖਾ ਲਾ, ਖਾ ਲਾ, ਖਾ ਲਾ, ਦਾਖ ਗਈ। ਏ ਆ ਮੈਡਮ ਜਲੂਸ ਕੱਢੀ ਜਾਂਦੇ ਤੁਸੀਂ ਤਾਂ ਬੱਚੇ। ਹਾਏ, ਵਿੱਚ ਇੱਥੇ ਮੱਖੀਆਂ ਖਾਈ ਜਾਂਦੀਆਂ।
ਪੁੱਤ, ਬੱਚੇ ਦੀ ਮਾਂ ਕਿੱਥੇ ਬੈਠੀ ਆ? ਬੱਚੇ ਦੀ ਮਾਂ ਕਿੱਥੇ ਆ? ਉਂਗਲ ਲਾ ਕੇ ਦੱਸੋ, ਮਾਂ ਕਿੱਥੇ ਆ? ਆ ਸੇ। ਬੱਚਾ ਕਿੱਥੇ ਆ? ਬੱਚਾ ਕਿੱਥੇ ਆ? ਬੱਚਾ, ਵੈਰੀ ਗੁੱਡ। ਮਾਂ ਕਿੱਥੇ ਆ ਬੱਚੇ ਦੀ? ਬੱਚੇ ਦੀ ਮਾਂ ਕਿੱਥੇ ਆ ਸੋਹਣੇ? ਸੋਹਣੇ ਪਿਤਾ ਜੀ ਕਿੱਥੇ ਆ? ਵੈਰੀ ਗੁੱਡ। ਮੰਮ ਕਰ ਦੋ, ਮਿੱਠੀ ਦੇ ਦੋ, ਮਿੱਠੀ ਦੇ ਦੋ, ਮੰਮ ਕਰ ਦੋ। ਕਿੱਥੇ ਆ? ਹਾਂ ਓਏ, ਚਿੜੀਆਂ ਕਿੱਥੇ ਆ ਭਾਈ? ਚਿੜੀਆਂ ਕਿੱਥੇ ਆ? ਹਾਂ ਓਏ, ਹੋਰ ਚਿੜੀਆਂ ਕਿੱਥੇ ਆ? ਵੈਰੀ ਗੁੱਡ, ਕਿੰਨਾ ਸਿਆਣਾ ਬੱਚਾ ਦੇਖੋ ਸਾਡਾ ਭਾਈ। ਇੱਕ ਆ ਸੇ। ਹਾਂ, ਹੋਰ ਚਿੜੀਆਂ ਆ ਸੇ।